ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ Sangrur family channel ਤੇ।
ਹੈਲੋ।
ਹੁਣ ਜੀ ਸਵੇਰ ਦੇ ਸਾਢੇ ਕੁ ਦਸ ਦਾ ਟਾਈਮ, ਆਪਾਂ ਲੱਗੇ ਵੀਡੀਓ ਸ਼ੁਰੂ ਕਰਨ।
ਠੀਕ ਆ। ਹਾਂ ਹਾਂ, ਠੀਕ ਆ।
ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਜੀ ਤਾਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ।
ਮੈਂ ਕਰਦਾ ਤੈਨੂੰ ਬਾਰਾਂ ਕੁ ਵਜੇ ਫੋਨ।
ਵੀਡੀਓ ਚੰਗੀ ਲੱਗੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਣਾ।
ਠੀਕ ਹੈ, ਠੀਕ।
ਬਾਕੀ ਅੱਜ ਆਏ ਹੋਏ ਨੇ ਜੀ ਤੂੜੀ ਸਿੱਟਣ ਵਾਲੇ, ਤੂੜੀ ਕਰਾਈ ਹੈ ਜੀ ਆਪਾਂ ਅੱਜ, ਤੇ ਨਾਲ ਦੀ ਨਾਲ ਹੀ ਕੁੱਪ ਦੇ ਵਿੱਚ ਯਾਨੀ ਕਿ ਭਰ ਭਰ ਰਹੇ ਨੇ ਲੱਤੜ ਲੱਤੜ ਕੇ, ਕਿਉਂਕਿ ਅੰਦਰ ਆਪਾਂ ਥੋੜ੍ਹੀ ਤੂੜੀ ਪਾਉਣੀ ਹੈਗੀ, ਕਿਉਂਕਿ ਤੁਹਾਨੂੰ ਪਤਾ ਹੀ ਹੈ ਵੀ ਆਪਾਂ ਹਲੇ ਆਪਣੇ ਅੰਦਰ ਇੰਨੀ ਜਗ੍ਹਾ ਹੈ ਨਹੀਂ ਗੀ। ਸੋ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਜੀ, ਵੀਡੀਓ ਤੇ ਬਣੇ ਰਹੋ।
ਬਣਾ ਲਾ ਮੈਂ ਵੀ।
ਤੇ
ਹੋਰ ਚੱਕ।
ਲਓ ਜੀ, ਕੁਛ ਜਿਹੜੀ ਤੂੜੀ ਆ ਆਪਾਂ ਤੁਹਾਨੂੰ ਦਿਖਾਇਆ ਸੀ ਬਾਹਰ ਕੁੱਪ ਕੁੱਪ ਚ ਪਾਉਣੀ ਆ, ਤੇ ਇੱਕ ਦੋ ਟਰਾਲੀਆਂ ਜੀ ਆਪਾਂ ਇੱਥੇ ਪਾਉਣੀਆਂ ਨੇ, ਤਾਂ ਹੀ ਇੱਥੋਂ ਸਮਾਨ ਚੱਕਣਾ ਸ਼ੁਰੂ ਕਰ ਦਿੱਤਾ ਹਨਾ। ਤੇ ਕਾਰਨ ਇਹ ਆ ਵੀ ਜੀ ਫਿਰ ਆਪਣੇ ਵੀ ਤੂੜੀ ਘਟੇ ਨਾ, ਗਾਹਾਂ ਜਾ ਕੇ ਮੁੱਲ ਨਾ ਲੈਣੀ ਪਵੇ, ਤਾਂ ਕਰਕੇ ਜਿਹੜੀ ਹੁਣ ਆਹ ਮਸ਼ੀਨ ਵਗੈਰਾ ਇਹ ਤੋਂ ਚੱਕ ਦਾਂਗੇ ਆਪਾਂ, ਸਕੂਟਰ ਵਗੈਰਾ ਸਾਰਾ ਇੱਧਰ ਕੱਢ ਦਾਂਗੇ ਤੇ ਚੰਗੀ ਤਰ੍ਹਾਂ ਪਾ ਕੇ ਤੂੜੀ, ਤੇ ਫਿਰ ਆਪਾਂ ਉੱਪਰ ਜਿਹੜਾ ਕਾਲਾ ਪੱਲੜ ਪਿਆ ਹੀ ਪਾ ਦਾਂਗੇ। ਤਾਂ ਕਰਕੇ ਥੋੜ੍ਹਾ ਸਮਾਨ ਜਿਹਾ ਚੱਕਣ ਲੱਗੇ ਹੋਏ ਆ। ਅੱਜ ਚਾਰੇ ਪਾਸੇ ਵੈਸੇ ਗਾਹ ਜਿਹਾ ਪਿਆ ਪਿਆ, ਕਿਉਂਕਿ ਕਾਰਨ ਇਹ ਸੀ ਇੱਕ ਤਾਂ ਮਿਸਤਰੀ ਹਟੇ, ਸਾਨੂੰ ਤਾਂ ਇਹ ਸੀਗਾ ਵੀ ਸਫਾਈ ਕਰਾਂ ਘਰ ਦੀ, ਪਰ ਫਿਰ ਫੋਨ ਆ ਗਿਆ ਇਹਨਾਂ ਨੂੰ ਵੀ ਮਸ਼ੀਨ ਵਿਹਲੀ ਹੈ ਤੇ ਅਸੀਂ ਤੂੜੀ ਬਣਾ ਦਿੰਦੇ ਹਾਂ ਤੁਹਾਡੀ। ਤੇ ਹੁਣ ਬਾਂਹ ਤੇ ਡੈਡੀ ਲੱਗੇ ਹੋਏ ਨੇ ਇੱਥੇ ਸਮਾਨ ਚੱਕਣ, ਤੇ ਸਮਾਨ ਚੱਕ ਕੇ ਫਿਰ ਆਪਾਂ ਇੱਥੇ ਜਗ੍ਹਾ ਬਣਾ ਕੇ ਮਤਲਬ ਇੱਕ ਦੋ ਤਾਂ ਪਾਉਣੀਆਂ ਹੀ ਪਾਉਣੀਆਂ, ਨਹੀਂ ਪਤਾ ਵੀ ਵੱਧ ਪਾ ਲਈਏ। ਇਹ ਕਾਰਨ ਇਹ ਵੀ ਹੈ ਵੀ ਫਿਰ ਜੇ ਤੂੜੀ ਨਹੀਂ ਅੱਗੇ ਜਾ ਕੇ ਆਪਣੀ ਘਟੂਗੀ, ਕਿਉਂਕਿ ਪਿਛਲੀ ਵਾਰ ਤੂੜੀ ਨਾ ਘੱਟ ਬਹੁਤ ਗਈ ਸੀ, ਬਹੁਤ ਜ਼ਿਆਦਾ ਮੁੱਲ ਲੈਣੀ ਪਈ, ਫਿਰ ਤੁਹਾਨੂੰ ਪਤਾ ਵੀ ਉਦੋਂ ਜਾ ਕੇ ਮਹਿੰਗੀ ਬਹੁਤ ਹੋ ਜਾਂਦੀ ਆ। ਤਾਂ ਕਰਕੇ ਫਿਰ ਅਸੀਂ ਸੋਚਿਆ ਵੀ ਥੋੜ੍ਹੀ ਇਸ ਵਾਰੀ ਤੂੜੀ ਅਸੀਂ ਪਾ ਥੋੜ੍ਹੀ ਤੂੜੀ ਜੀ ਅਸੀਂ ਮੁੱਲ ਲੈਤੀ ਆ, ਸਾਡੀ ਕੁਛ ਘਰ ਦੀ ਆ। ਅੱਜ ਜਿਹੜੀ ਆਈ ਆ ਘਰ ਦੀ ਆ ਰਹੀ ਹੈਗੀ, ਪਹਿਲਾਂ ਅਸੀਂ ਜਿਹੜੀ ਕੁੱਪ ਦੇ ਵਿੱਚ ਪਾਈ ਹੋਈ, ਜਿਹੜਾ ਭਰਿਆ ਹੋਇਆ ਕੁੱਪ ਤੁਸੀਂ ਦੇਖਿਆ, ਉਹ ਪਹਿਲਾਂ ਪਾਈ ਹੈਗੀ ਅਸੀਂ ਮੁੱਲ ਲੈ ਕੇ ਕਿਸੇ ਤੋਂ। ਲਓ ਜੀ, ਹੁਣ ਆਪਾਂ ਕਰਨ ਲੱਗੇ ਹਾਂ ਢੋਲ ਸਾਫ਼ ਕਣਕ ਵਾਲਾ, ਤੇ ਫਿਰ ਇਹਨੂੰ ਅੰਦਰ ਰੱਖ ਦਾਂਗੇ। ਅੰਦਰ ਰੱਖ ਕੇ ਫਿਰ ਇਹਦੇ ਵਿੱਚ ਪਾਉਣੀ ਆ ਕਣਕ। ਅੰਦਰ ਬੋਰੀਆਂ ਜਿਹੜੀਆਂ ਜੀ ਭਰ ਕੇ ਰੱਖੀਆਂ ਹੋਈਆਂ, ਤੇ ਇੱਕ ਮਿਸਤਰੀ ਕਰਕੇ, ਇੱਕ ਵਿੱਚ ਦੀ ਫਿਰ ਅੱਜ ਤੂੜੀ ਵਾਲੇ ਆ ਗਏ ਸੀ, ਉਹਦਾ ਕਰਕੇ ਆਪਾਂ ਨੂੰ ਟਾਈਮ ਹੀ ਨਹੀਂ ਮਿਲਿਆ। ਤੇ ਕਣਕ ਵਾਲੀਆਂ ਬੋਰੀਆਂ ਅੰਦਰ ਇਹਦੇ ਵਿੱਚ ਪਲਟ ਦਾਂਗੇ, ਤੇ ਬਾਕੀ ਸਾਰੀਆਂ ਸਾਫ਼ ਸੂਫ ਕਰੀਆਂ ਹੋਈਆਂ ਉਹਦੇ ਵਿੱਚੋਂ ਵੀ ਆਪਾਂ ਉੱਥੇ ਹੀ ਛਾਣਨਾ ਇਹ ਲਵਾ ਲਿਆਏ ਸੀਗੇ ਮੰਡੀ 'ਚੋਂ ਹੀ, ਤੇ ਉੱਥੋਂ ਹੀ ਬੋਰੀਆਂ ਭਰਾ ਲਿਆਏ ਸੀਗੇ। ਤੇ ਹੁਣ ਇਹ ਅਰਮਾਨ ਪਹਿਲਾਂ ਤਾਂ ਇਹ ਵਿੱਚ ਵੜ ਜਾਂਦਾ ਹੁੰਦਾ ਸੀ ਜੀ, ਉਦੋਂ ਇਹ ਥੋੜ੍ਹਾ ਪਤਲਾ ਵੀ ਹੋਰ ਸੀਗਾ, ਛੋਟਾ ਸੀਗਾ, ਤੇ ਹੁਣ ਅੱਜ ਕੋਸ਼ਿਸ਼ ਕੀਤੀ ਸੀ ਇਹਦੇ ਵਿੱਚ ਵੜਨ ਦੀ, ਉੱਤੇ ਵੜਿਆ ਨਹੀਂ ਗਿਆ। ਹੁਣ ਅਸੀਂ ਉਹਨੂੰ ਕਿਹਾ ਵੀ ਇਹਦੀ ਨਾਨੀ ਕਹਿੰਦੀ ਬਾਹਰੋਂ ਹੀ ਡੰਡੇ ਨਾਲ ਕੱਪੜਾ ਬੰਨ੍ਹ ਕੇ ਤੇ ਜਿਹੜਾ ਉਹ ਉੱਧਰ ਮੂੰਹ ਹੈਗਾ, ਜਿਹੜੀ ਮਾੜੀ ਮੋਟੀ ਕਣਕ ਆ ਵੀ ਕਹਿੰਦੇ ਉਹਦੇ ਰਾਹੀਂ ਨਿਕਲ ਜੂਗੀ ਉੱਥੋਂ ਤੇ ਬਾਹਰ ਹੀ ਸਾਫ਼ ਹੋ ਜੂਗਾ। ਤੇ ਹੁਣ ਅਰਮਾਨ ਲੱਗਿਆ ਸਾਫ਼ ਕਰਨ।
ਲਓ ਜੀ, ਇੰਨੀ ਕੁ ਕਣਕ ਨਿਕਲੀ ਆ ਵਿੱਚੋਂ ਤੇ ਇਹ ਆਪਾਂ ਛਾਣਨੇ ਨਾਲ ਛਾਣ ਕੇ ਛੱਤ ਤੇ ਉੱਪਰ ਸਿੱਟ ਦਾਂਗੇ, ਇੱਥੇ ਜਾਨਵਰ ਚੁਗ ਲੈਣਗੇ। ਲਓ ਜੀ, ਅਰਮਾਨ ਨੂੰ ਲੱਗ ਗਈਆਂ ਛਿੱਕਾਂ, ਕਿਉਂਕਿ ਇਹਨੂੰ ਵੀ ਗਰਦ ਤੋਂ ਐਲਰਜੀ ਆ। ਮੇਰੇ ਵਾਲਾ ਕੰਮ ਆ ਜੀ, ਮੈਂ ਵੀ ਗਰਦ ਜ਼ਿਆਦਾ ਗਰਦ ਦੇ ਵਿੱਚ ਕੰਮ ਨਹੀਂ ਕਰ ਸਕਦੀ, ਛਿੱਕਾਂ ਲੱਗ ਜਾਂਦੀਆਂ। ਤੇ ਫਿਰ ਹੁਣ ਇਹਨੇ ਕੱਪੜਾ ਲਪੇਟਿਆ ਮੂੰਹ ਤੇ। ਅੱਜ ਸਾਰੇ ਜਾਣੇ ਲੱਗੇ ਹੋਏ ਆ ਜੀ, ਕੋਈ ਕੁਛ ਕਰ ਰਿਹਾ, ਕੋਈ ਕੁਛ ਕਰ ਰਿਹਾ ਵੀ, ਤਾਂ ਕਿ ਸਾਨੂੰ ਇਹ ਆ ਵੀ ਅੱਜ ਹੀ ਅੱਜ ਸਾਰਾ ਨਿਬੜ ਜੇ ਸਫਾਈ ਦਾ, ਫਿਰ ਕੱਲ੍ਹ ਨੂੰ ਅਸੀਂ ਰੈਸਟ ਕਰ ਲਾਂਗੇ ਹਨਾ, ਸਵੇਰੇ ਕੰਮ ਨਿਬੇੜ ਕੇ ਉਸ ਤੋਂ ਬਾਅਦ। ਹੋ ਗਿਆ ਸਾਰਾ ਸਾਫ਼? ਰਹਿ ਗਿਆ ਵਿੱਚੋਂ ਥੋੜ੍ਹਾ ਜਿਹਾ? ਨਹੀਂ ਅਰਮਾਨ, ਮੂੰਹ ਨਾ ਟੁੱਟ ਜੇ ਦਾ, ਮੂੰਹ ਟੁੱਟ ਜੂ।
ਨਹੀਂ ਟੁੱਟਦਾ।
ਅਰਮਾਨ ਨੇ ਆਈਡੀਆ ਲਗਾਇਆ ਜੀ, ਇਹ ਕਹਿੰਦਾ ਵੀ ਇਦਾਂ ਦੋ ਇੱਟਾਂ ਲਗਾ ਕੇ ਵੀ ਆਪਾਂ ਇਹਨੂੰ ਬਿਲਕੁਲ ਉਲਟਾ ਕਰ ਦਿੰਦੇ ਆ ਵੀ ਚੰਗੀ ਤਰ੍ਹਾਂ ਸਾਫ਼ ਹੋ ਜਾਊਗਾ। ਆਹ ਵੀ ਆਪਣੀ ਸਿੰਕ ਦੀ ਆ ਤੇ ਇਹ ਭਾਂਡੇ ਵਗੈਰਾ ਧੋ ਕੇ ਰੱਖਾਂਗੇ ਤਾਂ ਕਿ ਫਿਰ ਨੀਚੇ ਪਾਣੀ ਨਿਚੜਦਾ ਉਹਦੇ ਵਿੱਚ ਇੰਨਾ ਹੀ ਫਿਲਟਰ ਹੋ ਜਾਊਗਾ। ਹਾਂਜੀ, ਲੋ ਜੀ, ਅੰਦਰ ਜਿਹੜੀ ਆਪਣੀ ਸਫਾਈ ਹੋ ਗਈ ਆ, ਢੋਲ ਵਗੈਰਾ ਚੱਕ ਕੇ ਆਪਾਂ ਅੰਦਰ ਕਮਰੇ 'ਚ ਲਾਤਾ, ਜਿਹੜੀ ਹੋਰ ਥੋੜ੍ਹਾ ਬਹੁਤਾ ਸਮਾਨ ਸੀ ਉਹ ਵੀ ਆਪਾਂ ਚੱਕਤਾ।
ਤੇ ਜਿੰਨੀ ਮੋਟੀ ਮੋਟੀ ਸਫਾਈ ਕਰਤੀ ਵੀ ਤਾਂ ਕਿ ਆਪਣਾ ਤੜਕੇ ਦਾ ਟਾਈਮ ਬਚ ਜੇ। ਤੜਕੇ ਫਿਰ ਆਪਾਂ ਹੋਰ ਚੰਗੀ ਤਰ੍ਹਾਂ ਜਿਹੜੀ ਮਾੜੀ ਮੋਟੀ ਰਹਿ ਗਈ ਆ ਉਹ ਵੀ ਸਫਾਈ ਕਰਕੇ ਵੀ ਯਾਨੀ ਕੱਲ੍ਹ ਨੂੰ ਪੂਰਾ ਕੰਪਲੀਟ ਹੋ ਜਾਊਗਾ। ਤੇ ਤਾਂ ਕਰਕੇ ਫਿਰ ਬਾਕੀ ਅੱਜ ਤੂੜੀ ਥੋੜ੍ਹਾ ਜਿਹਾ ਸਵੇਰੇ ਤੂੜੀ ਵਾਲੇ ਆ ਗਏ ਸੀ, ਉਹਦਾ ਕਰਕੇ, ਨਹੀਂ ਤਾਂ ਅੱਜ ਸਾਰੇ ਦਿਨ 'ਚ ਕੰਪਲੀਟ ਕਰ ਲੈਣਾ ਸੀ ਆਪਾਂ। ਤੇ ਬਾਕੀ ਫਿਰ ਬੇਦੀ ਮੇਰਾ ਸਿਰ ਦਰਦ ਹੋਣ ਲੱਗ ਗਿਆ, ਉਹਦਾ ਕਰਕੇ ਫਿਰ ਮੈਨੂੰ ਦਵਾਈ ਲੈ ਕੇ ਥੋੜ੍ਹੀ ਦੇਰ ਮੈਂ ਆਰਾਮ ਕੀਤਾ, ਪਈ ਮੈਂ। ਤੇ ਫਿਰ ਅਰਮਾਨ ਵੀ ਥੋੜ੍ਹੀ ਦੇਰ ਸੌਂ ਗਿਆ, ਮੰਮੀ ਵੀ ਸੌਂ ਗਏ ਤੇ ਮੇਰੇ ਹਸਬੈਂਡ ਵੀ ਸੌਂ ਗਏ। ਫਿਰ ਚਾਰੇ ਜਣੇ ਥੋੜ੍ਹੀ ਦੇਰ ਅਸੀਂ ਰੈਸਟ ਰੈਸਟ ਕਰਕੇ, ਕਈ ਦਿਨ ਹੋ ਗਏ ਜੀ ਸਾਰੇ ਦਿਨ ਸਾਰਿਆਂ ਦੀ ਜਾਣੀ ਭੱਜ ਦੌੜ ਲੱਗੀ ਹੋਈ ਆ, ਥੱਕੇ ਜਿਹੇ ਪਏ ਆ। ਤੇ ਹੁਣ ਥਕਾਵਟ ਵੀ ਤੁਹਾਨੂੰ ਪਤਾ ਉਤਰੂਗੀ ਜਦੋਂ ਆਪਾਂ ਕੰਮ ਜਿਹਾ ਕਰਕੇ ਹਟਦੇ ਹਾਂ, ਥੋੜ੍ਹਾ ਹੈਵੀ ਥਕਾਵਟ ਕੇਰਾਂ ਉਤਰਦੀ ਆ, ਹਨਾ। ਤੇ ਹੁਣ ਮੈਂ ਲੱਗਦੀ ਆ ਜੀ ਜਿਹੜੀ ਬਾਹਰ ਤੂੜੀ ਪਾਈ ਆ ਕੁੱਪ ਦੇ ਵਿੱਚ, ਉੱਥੇ ਤੂੜੀ ਖਿੰਡੀ ਹੋਈ ਆ, ਮੈਂ ਕਿਹਾ ਚਲੋ ਇਕੱਠੀ ਕਰ ਦੇਵਾਂ। ਉੱਤੋਂ ਉੱਤੋਂ ਤੂੜੀ ਆਪਾਂ ਚੱਕ ਲਾਂਗੇ ਸੰਨੀ ਵਾਸਤੇ, ਜਿਹੜੀ ਥੱਲੇ ਵਾਲੀ ਹੋਊਗੀ ਉਹ ਜਿਵੇਂ ਗੋਹਾ ਵਗੈਰਾ ਸੁੱਟਣਾ ਉਹਦੇ ਵਿੱਚ ਸੁੱਕ ਪੈ ਜੂਗੀ। ਲਓ ਜੀ, ਹੁਣ ਅਰਮਾਨ ਲੱਗ ਗਿਆ ਤੂੜੀ ਇਕੱਠੀ ਕਰਨ। ਇਹ ਕਹਿੰਦਾ ਮੰਮੀ ਚਲੋ ਮੈਂ ਕਰ ਦਿੰਨਾ, ਤੇ ਮੈਂ ਕਿਹਾ ਚੱਲ ਠੀਕ ਆ, ਚੰਗੀ ਤਰ੍ਹਾਂ ਖਿੱਚ ਲਾ, ਕੋਈ ਗੱਲ ਨਹੀਂ, ਜਿਹੜੀ ਨੀਚੇ ਵਾਲੀ ਹੋਊਗੀ ਮਿੱਟੀ ਵਾਲੀ ਉਹ ਆਪਾਂ ਉਹਦੇ 'ਚ ਪਾ ਲਾਂਗੇ ਗੋਹੇ ਵਗੈਰਾ 'ਚ, ਬਾਕੀ ਗੋਹਾ ਪੱਥਣ ਨੂੰ ਪਾਥੀਆਂ 'ਚ ਪੈ ਜੂਗੀ। ਇੱਥੇ ਜੀ ਆਪਾਂ ਧਨੀਆ ਰੱਖਿਆ ਹੋਇਆ ਸੀਗਾ, ਮੈਂ ਕਿਹਾ ਵੀ ਚਲੋ ਬੀ ਬਣਾਵਾਂਗੇ ਧਨੀਏ ਦਾ, ਉਹ ਉਹਦੇ ਉੱਤੇ ਹੀ ਸਿੱਟ ਗਏ। ਹੁਣ ਤਾਂ ਕਰਕੇ ਤੂੜੀ ਉਹਦੇ ਵਿੱਚੋਂ ਨਿਕਲਣ 'ਚ ਮੁਸ਼ਕਿਲ ਆ ਰਹੀ ਆ। ਤੂੜੀ ਉਹਦੇ ਹਜੇ ਉਹਨਾਂ ਉਹਨਾਂ ਸਾਈਜ਼ ਸੀ ਧਨੀਏ ਦਾ, ਉਹਦਾ ਕਰਕੇ ਹੁਣ ਵਿੱਚ ਹੀ ਫਸੀ ਜਾ ਰਹੀ ਹੈ। ਮੈਨੂੰ ਐ ਸੀਗਾ ਮੈਂ ਕਿਹਾ ਬੀ ਬਣਾ ਕੇ ਰੱਖੂੰਗੀ ਵੀ ਅਗਲੀ ਵਾਰ ਚਲੋ ਫਿਰ ਆਪਾਂ ਨੂੰ ਲੈਣਾ ਨਹੀਂ ਪਊਗਾ। ਲਓ ਜੀ, ਆਪਾਂ ਮੋਟੀ ਮੋਟੀ ਤੂੜੀ ਇਕੱਠੀ ਕਰ ਲਈ ਆ ਤੇ ਇੱਕ ਆਹ ਢੇਰ ਜਿਹਾ ਲਗਾਤਾ ਇੱਧਰ, ਇਹਦੇ ਵਿੱਚ ਥੋੜੀ ਜਿਹੀ ਗੋਹਾ ਵਗੈਰਾ ਜਾਂ ਮਿੱਟੀ ਜ਼ਿਆਦਾ ਆ ਗਈ, ਤੇ ਇਹ ਮੈਂ ਕਿਹਾ ਚਲੋ ਗੋਹੇ ਦੇ ਵਿੱਚ ਮੈਂ ਥੱਲੇ ਸੁੱਕ ਦੇ ਤੌਰ ਤੇ ਪਾ ਲਿਆ। ਕੋਈ ਜਿਹੜਾ ਆਹ ਵਾਲਾ ਢੇਰ ਲਗਾਇਆ ਜੀ ਆਪਾਂ, ਇਸ ਦੇਖ ਸਕਦੇ ਹਾਂ ਵਾਲਾ, ਇਹ ਉੱਤੋਂ ਉੱਤੋਂ ਚੱਕ ਲਾਂਗੇ ਆਪਾਂ ਸੰਨੀ ਵਗੈਰਾ ਪਾਉਣ ਨੂੰ। ਤੇ ਕਿਉਂਕਿ ਇੱਧਰ ਜਿਹੜੇ ਪੌਦਿਆਂ ਦੇ ਵਿੱਚ ਗਈ ਸੀ ਸੰਨੀ, ਆਹ ਡੱਬੇ ਡੁੱਬੇ ਵਿੱਚ ਸੁੱਟ ਤੇ ਦੇਖੋ ਇਹਨਾਂ ਨੂੰ ਚੱਕ ਚੱਕ, ਤੇ ਉਹ ਆਹ ਪੌਦਾ ਦੱਬਿਆ ਗਿਆ ਸੀ ਆਹ ਵਾਲਾ, ਤੇ ਆਪਾਂ ਕੱਢ ਲਏ। ਤੇ ਬਾਕੀ ਆਹ ਜਿਹੜਾ ਕੱਲ੍ਹ ਨੂੰ ਇਹ ਪਹਿਲਾਂ ਤਾਂ ਮੈਂ ਸੋਚਿਆ ਸੀ ਧਨੀਆ ਵੀ ਮੈਂ ਬੀ ਨਾਲੇ ਬਣ ਜੂਗਾ, ਨਾਲੇ ਮਸਾਲੇ ਲਈ ਧਨੀਆ ਹੋ ਜੂ ਘਰ ਦਾ, ਮੈਂ ਤਾਂ ਕਰਕੇ ਨਹੀਂ ਸੀ ਪੱਟਿਆ, ਪਰ ਇਹਨਾਂ ਨੇ ਹੁਣ ਤੂੜੀ ਥੱਲੇ ਦੱਬਤਾ। ਤੇ ਹੁਣ ਮੈਂ ਇਹਨੂੰ ਕੱਲ੍ਹ ਨੂੰ ਪੱਟ ਹੀ ਦਊਂਗੀ, ਘਾੜ ਹੀ ਦੇਵਾਂਗੇ ਜੀ। ਤੇ ਨਾਲੇ ਫਿਰ ਪਹਿਲਾਂ ਕੱਲ੍ਹ ਨੂੰ ਸ਼ਾਇਦ ਜਿਹੜਾ ਅੰਦਰ ਦਾ ਕੰਮ ਉਹ ਕਰਾਂਗੇ, ਕੱਲ੍ਹ ਨੂੰ ਟਾਈਮ ਬਚ ਗਿਆ ਕੱਲ੍ਹ ਨੂੰ ਇਹਨੂੰ ਕਰ ਦਾਂਗੇ, ਨਹੀਂ ਫਿਰ ਪਰਸੋਂ ਇਹਨੂੰ ਕਰੂੰਗੀ ਮੈਂ। ਤੇ ਸਾਫ਼ ਸੂਫ ਕਰਕੇ ਨਾਲੇ ਫਿਰ ਤੂੜੀ ਚੰਗੀ ਤਰ੍ਹਾਂ ਇਕੱਠੀ ਹੋ ਜੂਗੀ। ਬਾਕੀ ਇੱਕ ਵਾਰੀ ਕੱਲ੍ਹ ਨੂੰ ਝਾੜੂ ਜਿਹਾ ਲਾ ਦਾਂਗੇ ਇੱਥੇ, ਤੇ ਉਹਦੇ ਨਾਲ ਤੂੜੀ ਇਕੱਠੀ ਹੋਰ ਹੋ ਜੂ। ਹੁਣ ਆਥਣ ਦਾ ਵੇਲਾ ਜੀ, ਤਾਂ ਕਰਕੇ ਨਹੀਂ ਆਪਾਂ ਝਾੜੂ ਲਾਇਆ। ਤੇ ਚਲੋ ਜੀ, ਹੁਣ ਆਪਾਂ ਵੀਡੀਓ ਦਾ ਵੀ ਕਰਦੇ ਹਾਂ ਐਂਡ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ ਜੀ। ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ ਜੀ।